ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੱਟਦੇ ਹਾਂ ਬਾਜੂ। ਇਹਦੇ ਵਿੱਚ ਵਰਕ ਦਿੱਤਾ ਹੋਇਆ ਫਲਾਵਰ, ਦੋਨੇ ਫਲਾਵਰਾਂ ਨੂੰ ਵਰਕ ਨੂੰ ਮਿਲਾ ਲੈਣਾ ਆਪਾਂ। ਦੋਨੇ ਬਾਜੂ ਆਪਾਂ ਇਕੱਠੀ ਹੀ ਕੱਟਣੀ ਆ। ਪਹਿਲਾਂ ਆਪਾਂ ਦੇਖਾਂਗੇ ਆਪਣਾ ਮੋਢਾ ਬੰਦ ਹੈ। ਹਾਂਜੀ, ਵਧੀਆ ਮੋਢਾ ਪੂਰਾ ਬੰਦ ਹੈ। ਇੱਥੇ ਲਾ ਲੈਣਾ ਆਪਾਂ 3.5 ਦਾ ਨਿਸ਼ਾਨ। ਮੂਹਰੀ ਰੱਖਣੀ ਆਪਾਂ ਇਹਨਾਂ ਦੀ 5.5, ਤਾਂ ਵੱਧ ਰੱਖਣੀ ਆ 1.5 ਇੰਚ। ਨਿਸ਼ਾਨ ਨੂੰ ਮਿਲਾ ਲੈਣਾ। ਯਾਦ ਰੱਖਣਾ, ਇਹ ਦੋ ਪੱਲੇ ਹੀ ਆਪਾਂ ਕਟਿੰਗ ਕਰਨੀ ਹੈ। ਦੋ ਪੱਲਿਆਂ ਦੀ ਗੋਲ ਕਟਿੰਗ ਕਰਨੀ ਹੈ, ਤਾਂ ਮੂਹਰੋਂ ਕਾਟ ਦੋ ਪੱਲਿਆਂ ਦੀ ਪਾਉਣੀ ਹੈ। ਇਹ ਆਪਣੀ ਬਾਜੂ ਕਟਿੰਗ ਹੋ ਚੁੱਕੀ ਹੈ। Thank you.